ਸੋ ਲਗਾਤਾਰ ਤੁਸੀਂ ਜੁੜੇ ਹੋ My Punjabi TV ਦੇ ਨਾਲ। ਦੱਸ ਦਈਏ ਕਿ ਪੰਜਾਬ ਸਰਕਾਰ ਨੇ N R Is meeting ਨੂੰ ਲੈ ਕੇ ਇੱਕ ਵੇਰਵਾ ਜਿਹੜਾ ਉਹ ਸਾਂਝਾ ਕੀਤਾ ਹੈ। ਪੰਜਾਬ ਨਾਲ ਸੰਬੰਧਿਤ ਐਨ ਆਰ ਆਈਆਂ ਦੇ ਮਾਮਲਿਆਂ ਦੇ ਨਿਪਟਾਰੇ ਦੇ ਲਈ ਪੰਜਾਬ ਸਰਕਾਰ ਫਰਵਰੀ ਤੋਂ N R I meet programme ਜਿਹੜੇ ਹੈ ਉਹ ਕਰਵਾਉਣ ਜਾ ਰਹੀ ਹੈ। ਰਾਜ ਭਰ ਦੇ ਵਿੱਚ ਤੇਈ ਜ਼ਿਲ੍ਹਿਆਂ ਨੂੰ ਕਵਰ ਕਰਦੇ ਹੋਏ ਚਾਰ ਕਾਨਫਰੰਸਾਂ ਦਾ ਆਯੋਜਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪ੍ਰਵਾਸੀ ਭਾਰਤੀ ਗਿਆਰਾਂ ਜਨਵਰੀ ਤੋਂ ਤੀਹ ਜਨਵਰੀ ਤੱਕ ਵਿਭਾਗ ਦੀ website N R I dot Punjab dot government dot in ਅਤੇ WhatsApp number ਦੇ ਉੱਤੇ ਆਪਣੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਦਰਜ ਕਰਵਾ ਸਕਦੇ ਨੇ। ਦੱਸ ਦਈਏ ਕਿ ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰਵਾਸੀ ਭਾਰਤੀਆਂ ਨੂੰ ਇਸ ਮੌਕੇ ਦਾ ਭਰਪੂਰ ਲਾਭ ਉਠਾਉਣ ਲਈ ਕਿਹਾ ਹੈ। ਸਰਕਾਰ ਦੀ ਕੋਸ਼ਿਸ਼ ਹੈ ਕਿ ਮੀਟਿੰਗ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਦੇ ਵਿਦੇਸ਼ ਜਾਣ ਤੋਂ ਪਹਿਲਾਂ ਉਹਨਾਂ ਦੇ ਕੇਸਾਂ ਦਾ ਜਿਹੜਾ ਹੈ ਨਿਪਟਾਰਾ ਕੀਤਾ ਜਾਵੇ। ਦੱਸ ਦਈਏ ਕਿ ਤਿੰਨ ਫਰਵਰੀ ਨੂੰ ਪਠਾਨਕੋਟ ਤੋਂ ਇਹ ਮੀਟਿੰਗਾਂ ਦਾ ਦੌਰ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਪ੍ਰਵਾਸੀ ਭਾਰਤੀ ਮਿਲਣੀ ਸਮਾਗਮ ਤਿੰਨ ਫਰਵਰੀ ਨੂੰ ਪਠਾਨਕੋਟ ਤੋਂ ਸ਼ੁਰੂ ਹੋਵੇਗਾ। ਇਸ ਮੀਟਿੰਗ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਆਦਿ ਜ਼ਿਲ੍ਹਿਆਂ ਦੇ ਪ੍ਰਵਾਸੀ ਭਾਰਤੀ ਲੋਕਾਂ ਨੂੰ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਉਹਨਾਂ ਦਾ ਹੱਲ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਨੌਂ ਫਰਵਰੀ ਨੂੰ ਨਵਾਂ ਸ਼ਹਿਰ ਦੇ ਵਿੱਚ ਫਿਰ ਕਾਨਫਰੰਸ ਕੀਤੀ ਜਾਏਗੀ। ਪ੍ਰਵਾਸੀ ਭਾਰਤੀਆਂ ਲਈ ਨੌਂ ਫਰਵਰੀ ਨੂੰ ਨਵਾਂ ਸ਼ਹਿਰ ਵਿਖੇ ਪ੍ਰੋਗਰਾਮ ਰੱਖਿਆ ਗਿਆ ਹੈ। ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਨਵਾਂ ਸ਼ਹਿਰ, ਰੂਪਨਗਰ, ਜਲੰਧਰ, ਕਪੂਰਥਲਾ ਅਤੇ ਮੋਹਾਲੀ ਵਰਗੇ ਜਿਹੜੇ ਸ਼ਹਿਰ ਨੇ ਉਹ ਸ਼ਾਮਲ ਹੋਣਗੇ। ਉੱਥੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣੀਆਂ ਜਾਣਗੀਆਂ। ਉਹਨਾਂ ਦੇ ਲਈ ਇੱਕ ਕਾਨਫਰੰਸ ਪ੍ਰੋਗਰਾਮ ਜਿਹੜਾ ਹੈ ਉਹ ਨੌਂ ਫਰਵਰੀ ਨੂੰ ਨਵਾਂ ਸ਼ਹਿਰ ਵਿਖੇ ਰੱਖਿਆ ਗਿਆ। ਉਸ ਤੋਂ ਬਾਅਦ ਸੰਗਰੂਰ ਦੇ ਵਿੱਚ ਸੋਲਾਂ ਫਰਵਰੀ ਨੂੰ ਦੱਸ ਦਈਏ ਕਿ ਮੀਟਿੰਗਾਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸੰਗਰੂਰ, ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ ਤੇ ਮਾਨਸਾ ਆਦਿ ਜਿਹੜੇ ਜ਼ਿਲ੍ਹੇ ਨੇ ਉਹ ਕਵਰ ਕੀਤੇ ਜਾਣਗੇ। ਇੱਥੇ ਜਿਹੜੀਆਂ ਨੇ ਸੋਲਾਂ ਫਰਵਰੀ ਨੂੰ ਮੀਟਿੰਗਸ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਬਾਈ ਫਰਵਰੀ ਨੂੰ N R I meeting ਦੀ ਅੰਤਿਮ ਰਸਮ ਜਿਹੜੀ ਹੈ ਹੋਵੇਗੀ। ਇਸ ਵਿੱਚ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ ਅਤੇ ਸ਼੍ਰੀ ਮੁਕਤਸਰ ਸਾਹਿਬ ਜਿਹੜੇ ਜ਼ਿਲ੍ਹੇ ਨੇ ਉਹ ਸ਼ਾਮਲ ਹੋਣਗੇ। ਤੁਹਾਨੂੰ ਦੱਸ ਦਈਏ ਕਿ ਰਾਜ ਸਰਕਾਰ ਨੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਪੰਜ N R I ਮਿਲਣੀ ਪ੍ਰੋਗਰਾਮ ਵੀ ਆਯੋਜਿਤ ਕੀਤੇ ਸਨ, ਜਿਸ ਦੌਰਾਨ ਪ੍ਰਵਾਸੀ ਪੰਜਾਬੀਆਂ ਵੱਲੋਂ ਛੇ ਸੌ ਪੰਜ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸਨ, ਜਿਨ੍ਹਾਂ ਦਾ ਹੱਲ ਕੀਤਾ ਗਿਆ। ਇਸ ਤੋਂ ਇਲਾਵਾ N R I police wing ਕੋਲ ਲਗਾਤਾਰ Online ਸ਼ਿਕਾਇਤਾਂ ਆ ਰਹੀਆਂ ਹਨ, ਜਿਨ੍ਹਾਂ ਦਾ ਨਿਪਟਾਰਾ ਪੰਦਰਾਂ N R I ਥਾਣਿਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਰਾਜ ਪੱਧਰ ਤੇ ਸਮਾਂਬੱਧ ਢੰਗ ਨਾਲ ਕੀਤਾ ਜਾਵੇਗਾ। ਸੋ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾ ਦਾ ਕਹਿਣਾ ਹੈ ਕਿ ਤੀਹ ਜਨਵਰੀ ਤੱਕ, ਗਿਆਰਾਂ ਜਨਵਰੀ ਤੋਂ ਤੀਹ ਜਨਵਰੀ ਤੱਕ ਜਿਹੜੇ ਐਨ ਆਰ ਆਈਜ਼ ਨੇ ਉਹ ਆਪਣੀਆਂ ਵੈਬਸਾਈਟ ਤੇ ਜਾਂ WhatsApp number ਦੇ ਉੱਤੇ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਦਰਜ ਕਰਵਾ ਸਕਦੇ ਨੇ। ਤਿੰਨ ਫਰਵਰੀ ਤੋਂ ਮਿਲਣੀਆਂ ਦਾ ਦੌਰ ਜਿਹੜਾ ਹੈ ਉਹ ਸ਼ੁਰੂ ਹੋਵੇਗਾ। N R I ਮਿਲਣੀਆਂ ਜਿਹੜੀਆਂ ਹੋਣਗੀਆਂ ਅਤੇ ਬਾਈ ਫਰਵਰੀ ਤੱਕ ਜਿਹੜੀਆਂ ਇਹ ਮੀਟਿੰਗਾਂ ਨੇ ਉਹ ਚੱਲਣਗੀਆਂ, ਜਿਸ ਦੇ ਦਰਮਿਆਨ ਐਨ ਆਰ ਆਈਆਂ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਵੇਗਾ।
ਪਹਿਲਾਂ ਤਾਂ ਸਾਰੇ ਮੀਡੀਆ ਨੂੰ, ਚੰਡੀਗੜ੍ਹ ਦੇ ਮੀਡੀਆ ਦੋਸਤਾਂ ਨੂੰ, ਸਾਰਿਆਂ ਨੂੰ ਜੀ ਆਇਆਂ। ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਅੱਜ ਨੌਂ ਜਨਵਰੀ ਹੈ ਤੇ ਅੱਜ ਤੁਹਾਨੂੰ ਪਤਾ ਕਿ ਪ੍ਰਵਾਸੀ ਭਾਰਤੀ ਦਿਵਸ ਵੀ ਹੈ। ਇਸ ਮੌਕੇ ਤੇ ਅਸੀਂ ਮਤਲਬ ਅੱਜ ਆਪਣੀ N R I department ਦੀ ਜਿਹੜੀ ਮੀਟਿੰਗ ਕੀਤੀ ਹੈ, ਸਾਡੇ ਸਾਰੇ ਅਧਿਕਾਰੀ ਜਿਹੜੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ। ਅਸੀਂ ਇਹ ਤੋਂ ਪਹਿਲਾਂ ਉਨੱਤੀ ਤਰੀਕ ਨੂੰ, ਉਨੱਤੀ ਦਸੰਬਰ ਨੂੰ ਮੀਟਿੰਗ ਕੀਤੀ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਲੁਧਿਆਣਾ ਦੇ ਵਿੱਚ, ਤੇ ਉਸ ਦਿਨ ਅਸੀਂ ਤੈਅ ਕੀਤਾ ਸੀਗਾ ਕਿ ਪਿਛਲੇ ਸਾਲ ਦੀ ਤਰ੍ਹਾਂ ਦੁਨੀਆ ਭਰ ਦੇ N R I ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਦੇ ਹੱਲ ਵਾਸਤੇ ਜਿਹੜਾ ਅਸੀਂ ਪਿਛਲੇ ਸਾਲ ਢੰਗ ਤਰੀਕਾ ਵਰਤਿਆ ਸੀਗਾ, ਜਿਹੜਾ ਤਜਰਬਾ ਕੀਤਾ ਸੀਗਾ, ਉਹ ਸਾਡਾ ਬੜਾ ਕਾਮਯਾਬ ਹੋਇਆ ਸੀਗਾ। ਅਸੀਂ ਪੰਜ ਜਿਹੜੀਆਂ N R I ਮਿਲਣੀ ਕੀਤੀਆਂ ਸੀਗੀਆਂ ਉਸ ਸਮੇਂ, ਤੇ ਸਾਡੇ ਕੋਲ ਟੋਟਲ ਛੇ ਸੌ ਪੰਜ ਕੇਸ ਜਿਹੜੇ ਆਏ ਸੀਗੇ, ਜਿਹੜੇ ਮੌਕਿਆਂ ਤੇ ਆ ਕੇ ਲੋਕਾਂ ਨੇ ਦਿੱਤੇ, ਲੋਕਾਂ ਨੇ ਮਤਲਬ ਜਿਹੜੇ N R I ਭਰਾਵਾਂ ਨੇ ਦਿੱਤੇ। ਅਸੀਂ ਪੰਜ ਸੌ ਪਚਾਨਵੇਂ ਸ਼ਿਕਾਇਤਾਂ ਜਿਹੜੀਆਂ ਉਹਦਾ ਨਿਪਟਾਰਾ ਕੀਤਾ ਇੱਕ ਸਾਲ ਦੇ ਵਿੱਚ। ਸਾਡੇ ਕੋਲ ਅੱਠ ਦਸ ਕੰਪਲੇਂਟਾਂ ਇਦਾਂ ਦੀਆਂ ਰਹਿ ਗਈਆਂ ਜਿਹੜੀਆਂ ਕਿਸ ਕੋਰਟਾਂ ਦੇ ਵਿੱਚ ਕੇਸ ਆ, ਕੁਝ ਹਾਈ ਕੋਰਟ 'ਚ ਆ, ਕੁਝ ਲੋਕਲ ਕੋਰਟ ਵੀ ਇਦਾਂ ਦੀਆਂ ਜਿਹਦੇ 'ਚ ਅਸੀਂ ਬਹੁਤਾ ਨਹੀਂ ਕਰ ਪਾਏ। ਅਸੀਂ ਉਸ ਤਜਰਬੇ ਨੂੰ ਮੁੱਖ ਰੱਖਦੇ ਹਾਂ ਕਿਉਂਕਿ ਸਾਡੇ ਜਿਹੜੇ N R I ਭਰਾ ਹੈ, ਉਹਨਾਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀਗਾ ਕਿ ਜਦੋਂ ਕੋਈ ਲੀਡਰ ਬਾਹਰ ਆਉਂਦੇ ਆ, ਅਸੀਂ ਤਾਂ ਬਹੁਤ ਇੱਜ਼ਤ ਮਾਨ ਕਰਦੇ ਆ, ਰਿਸਪੈਕਟ ਕਰਦੇ ਆ, ਪਰ ਜਦੋਂ ਅਸੀਂ ਆਪਣੇ ਕੇਸਾਂ ਲਈ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ। ਪਿਛਲੀਆਂ ਸਰਕਾਰਾਂ ਨੇ ਜਿਹੜੇ ਤਜਰਬੇ ਕੀਤੇ ਐਨ ਆਰ ਆਈਆਂ ਵਾਸਤੇ, ਉਹ ਸਾਰੇ ਫੇਲ ਵੀ ਹੋਏ ਤੇ ਅਣਗਹਿਲੀ ਵਾਲੇ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਤਜਰਬਾ ਪਿਛਲੀ ਵਾਰ ਕੀਤਾ, ਉਹਦੇ ਤੋਂ N R I ਭਰਾਵਾਂ ਦੇ ਵਿੱਚ ਬਹੁਤ ਬਹੁਤ ਸਾਨੂੰ ਫੋਨ ਵੀ ਆਉਂਦੇ ਆ ਰੋਜ਼ ਹੀ, ਵੱਖਰੇ ਵੱਖਰੇ ਕੇਸ ਅਸੀਂ ਰੋਜ਼ ਵੀ ਹੱਲ ਕਰਦੇ ਆ, ਤੇ ਲੋਕਾਂ ਦੇ ਅੰਦਰ ਇੱਕ ਬਹੁਤ ਖੁਸ਼ੀ ਸੀ, ਐਨ ਆਰ ਆਈਆਂ ਦੇ ਵਿੱਚ ਇੱਕ ਖੁਸ਼ੀ ਆ ਕਿ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕਰਨੀਆਂ ਸ਼ੁਰੂ ਕੀਤੀਆਂ। ਸੋ ਅਸੀਂ ਐਤਕਾਂ ਮਤਲਬ ਜਿਹੜੀ ਚਾਰ N R I ਮਿਲਣੀ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਪਹਿਲੀ ਮਿਲਣੀ ਜਿਹੜੀ ਅਸੀਂ ਤਿੰਨ ਫਰਵਰੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੀ ਰਣਜੀਤ ਸਾਗਰ ਤੇ ਪਠਾਨਕੋਟ ਉੱਥੇ ਅਸੀਂ ਕਰਾਂਗੇ। ਮਾਨ ਸਾਹਿਬ ਦਾ ਇਹ ਸੋਚਣੀ ਹੈ, ਬਹੁਤ ਵਧੀਆ ਉਹਨਾਂ ਦਾ ਸਾਨੂੰ ਆਈਡੀਆ ਲੱਗਾ ਕਿ ਜਿਹੜੇ ਵੀ N R I ਵੀਰ ਬਾਹਰੋਂ ਆਉਂਦੇ ਆ, ਉਹਨਾਂ ਨੂੰ ਆਪਾਂ ਜਿਹੜਾ ਪੰਜਾਬ ਵੀ ਦਿਖਾਈਏ, ਉਹਨਾਂ ਨੂੰ ਕੋਈ ਚੀਜ਼ਾਂ ਇੱਦਾਂ ਦੀਆਂ ਦਿਖਾਈਏ ਕਿ ਜੇ ਉਹਨਾਂ ਚੋਂ ਕੋਈ ਇਨਵੈਸਟ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ 'ਚ ਕੀ ਹੋ ਰਿਹਾ।
ਇਸੇ ਕਰਕੇ ਅਸੀਂ ਇੱਕ ਮਿਲਣੀ ਜਿਹੜੀ ਹੈ ਉਹ ਰਣਜੀਤ ਸਾਗਰ ਡੈਮ ਦੇ ਉੱਤੇ ਆਪਣੀਆਂ ਝੀਲਾਂ ਪਹਾੜੀ ਏਰੀਆ ਦੇ ਵਿੱਚ, ਕਿ ਪੰਜਾਬ 'ਚ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਨਹੀਂ ਕਿ ਪਹਾੜ ਹੈਗੇ ਆ। ਸੋ ਸਾਡੇ ਕੋਲ ਝੀਲਾਂ ਨੇ, ਸਾਡੇ ਕੋਲ ਡੈਮ ਨੇ, ਸਾਡੇ ਕੋਲ ਪਹਾੜ ਨੇ। ਇਹ ਸਾਰੀਆਂ ਚੀਜ਼ਾਂ ਦਿਖਾਉਣ ਵਾਸਤੇ ਪਹਿਲੀ ਮਿਲਣੀ ਅਸੀਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤਿੰਨ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਮਤਲਬ ਜਿਹੜੀ ਕਰਾਂਗੇ। ਔਰ ਜਿਹੜੀ ਦੂਜੀ ਮਿਲਣੀ ਹੈ ਉਹ ਅਸੀਂ ਕਰਾਂਗੇ ਮਤਲਬ ਨੌਂ ਤਰੀਕ ਨੂੰ, ਨੌਂ ਫਰਵਰੀ ਨੂੰ ਨਵਾਂ ਸ਼ਹਿਰ ਦੇ ਵਿੱਚ। ਜਿਹੜੀ ਪਹਿਲੀ ਮਿਲਣੀ ਆ ਉਹਦੇ ਵਿੱਚ ਚਾਰ ਜ਼ਿਲ੍ਹੇ ਹੋਣਗੇ, ਜ਼ਿਲ੍ਹੇਵਾਰ ਵੰਡ ਕੀਤੀ ਆ। ਪਹਿਲੀ ਮਿਲਣੀ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਨੂੰ ਜਿਹੜਾ ਮਤਲਬ ਸ਼ਾਮਲ ਕੀਤਾ। ਜਿਹੜੇ ਲੋਕ ਪਠਾਨਕੋਟ ਇਹਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ NRI ਜਿਹੜੇ ਆਪਣੀ ਕੰਪਲੇਂਟ ਜਿਹੜੀ ਆ ਸਾਨੂੰ ਪਠਾਨਕੋਟ ਦੇ ਵਿੱਚ ਵੀ ਆ ਕੇ ਦੇ ਸਕਦੇ ਆ। ਇਹਨਾਂ ਜ਼ਿਲ੍ਹਿਆਂ ਦੇ NRI ਜਿਹੜੇ ਸਾਰੇ ਪਠਾਨਕੋਟ ਆਉਣਗੇ। ਦੂਜੀ ਅਸੀਂ ਕਰਾਂਗੇ ਨਵਾਂ ਸ਼ਹਿਰ ਦੇ ਵਿੱਚ ਨੌਂ ਫਰਵਰੀ ਨੂੰ, ਔਰ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ, ਰੋਪੜ, ਜਲੰਧਰ, ਕਪੂਰਥਲਾ ਤੇ ਮੋਹਾਲੀ ਜ਼ਿਲ੍ਹੇ ਜਿਹੜੇ ਆ ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਇਹ ਜ਼ਿਲ੍ਹਿਆਂ ਦੇ NRI ਆਪਣੀਆਂ ਨਵਾਂ ਸ਼ਹਿਰ ਵਿੱਚ ਆ ਕੇ ਸ਼ਿਕਾਇਤਾਂ ਜਿਹੜੀਆਂ ਉਹ ਦੱਸਣਗੇ ਤਾਂ ਉਹਨਾਂ ਦਾ ਮੌਕੇ ਤੇ ਹੱਲ ਕਰਾਂਗੇ। ਜਿਹੜੀ ਤੀਜੀ ਅਸੀਂ ਕਰਾਂਗੇ ਸੋਲਾਂ ਫਰਵਰੀ ਨੂੰ, ਉਹ ਅਸੀਂ ਕਰਾਂਗੇ ਸੰਗਰੂਰ ਦੇ ਕਿਸੇ ਪਿੰਡ ਦੇ ਵਿੱਚ ਜਿੱਥੇ ਪੰਜਾਬ ਦਾ ਕਲਚਰ NRI ਨੂੰ ਦਿਖਾਇਆ ਜਾਵੇ। ਸੋਲਾਂ ਤਰੀਕ ਨੂੰ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਜ਼ਿਲ੍ਹਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਜ਼ਿਲ੍ਹਾ, ਉਸ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅਸੀਂ ਕਰਾਂਗੇ। ਉਹ ਪਿੰਡ ਦੇ ਵਿੱਚ ਪੂਰਾ ਜਿਹੜਾ ਪੇਂਡੂ ਮਾਹੌਲ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਅਸੀਂ NRI ਦੀਆਂ ਸ਼ਿਕਾਇਤਾਂ ਵੀ ਸੁਣਾਂਗੇ ਤੇ ਉਹਨਾਂ ਨੂੰ ਉਹ ਕਲਚਰ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੂੰ ਇਹ ਦਿਖਾਵਾਂਗੇ ਕਿ ਪੰਜਾਬ ਦੇ ਵਿੱਚ ਅਜੇ ਪੰਜਾਬੀ ਕਲਚਰ ਜਿਹੜਾ ਉਹ ਜਿੰਦਾ। ਇਹਨਾਂ ਇਸ ਇਸ ਜਿਹੜੀ ਮਿਲਣੀ ਹੈ ਇਹਦੇ ਵਿੱਚ ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ, ਮਾਨਸਾ, ਇਹਦੇ ਚ ਇਹ ਪੰਜ ਛੇ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਜਿਹੜੀ ਅਸੀਂ ਆਖਰੀ ਕਰਾਂਗੇ ਉਹ ਕਰਾਂਗੇ ਬਾਈ ਫਰਵਰੀ ਨੂੰ। ਬਾਈ ਫਰਵਰੀ ਨੂੰ ਅਸੀਂ ਕਰਾਂਗੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ, ਸ੍ਰੀ ਮੁਕਤਸਰ ਸਾਹਿਬ, ਉਹ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਇਹਨਾਂ ਜ਼ਿਲ੍ਹਿਆਂ ਦੇ NRI ਇੱਥੇ ਆਉਣਗੇ। ਪਿਛਲੀ ਵਾਰ ਵੀ ਅਸੀਂ ਇਦਾਂ ਹੀ ਜ਼ਿਲ੍ਹਿਆਂ ਦੀ ਵੰਡ ਕੀਤੀ ਸੀ ਤੇ ਐਤਕਾਂ ਅਸੀਂ ਜਗ੍ਹਾ ਬਦਲਤੀਆਂ ਕਿਉਂਕਿ ਅਸੀਂ ਰਿਪੀਟ ਨਹੀਂ ਕਰਨਾ ਚਾਹੁੰਦੇ, ਨਵੀਆਂ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਉਹ ਕਰ ਰਹੇ ਹਾਂ। ਸੋ ਮੇਰੀ ਤੁਹਾਡੇ ਥਰੂ ਦੁਨੀਆ ਭਰ ਵਿੱਚ ਵੱਸਦੇ ਐਨ ਆਰ ਆਈਆਂ ਨੂੰ ਇਹ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਤਤਪਰ ਆ। ਅਸੀਂ ਤੁਹਾਡੇ ਨਾਲ ਪਿਆਰ ਕਰਦੇ ਹਾਂ, ਇਹ ਪੰਜਾਬ ਤੁਹਾਡਾ ਹੈ। ਮਾਨ ਸਾਹਿਬ ਚਾਹੁੰਦੇ ਆ ਕਿ ਕੋਈ ਵੀ NRI ਪੰਜਾਬ ਦੀ ਧਰਤੀ ਤੇ ਆ ਕੇ ਖੱਜਲ ਖਰਾਬ ਨਾ ਹੋਵੇ। ਕੁਝ ਫੈਸਲੇ ਉਦੋਂ ਵੀ ਬੜੇ ਮਹੱਤਵਪੂਰਨ ਕੀਤੇ ਸੀ ਉਨੱਤੀ ਤਰੀਕ ਨੂੰ, ਜਿਹੜੇ ਮੀਡੀਆ ਦੇ ਰਾਹੀਂ ਦੱਸੇ ਗਏ ਸੀਗੇ। ਸੋ ਸਾਡੀ ਬੇਨਤੀ ਹੈ ਕਿ ਸਾਡੀ ਵੈਬਸਾਈਟ ਜਿਹੜੀ ਹੈ ਉਹਦੀ ਉਦੋਂ ਲਾਂਚ ਅਸੀਂ ਕੀਤੀ ਸੀਗੀ। ਸਾਰੇ NRI ਨੂੰ ਬੇਨਤੀ ਹੈ ਕਿ ਜਿਹਦੀ ਜਿਹਦੀ ਵੀ ਸ਼ਿਕਾਇਤ ਹੈ ਉਹ ਗਿਆਰਾਂ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਉਹਦੇ ਤੇ ਦਰਜ ਕਰ ਦੇਣ।
ਪਰ ਨਾਲ ਹੀ ਅਸੀਂ ਇਹ ਵੀ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ ਤਿੰਨ ਫਰਵਰੀ ਨੂੰ ਆ, ਉਹਦੀ ਜੇ ਤੀਹ ਤਰੀਕ ਤੱਕ ਸ਼ਿਕਾਇਤ ਆ ਜਾਊਗੀ ਤਾਂ ਅਸੀਂ ਉਹਦਾ ਮਸਲੇ ਦਾ ਹੱਲ ਜਿਹੜਾ ਸੌਖਾ ਕਰ ਸਕਾਂਗੇ। ਸੰਬੰਧਿਤ ਅਧਿਕਾਰੀ ਜਿਹੜੇ ਆ, ਸੰਬੰਧਿਤ ਜਿਹੜਾ ਕੋਈ ਮਾਲ ਮਹਿਕਮੇ ਨਾਲ ਕਿਸੇ ਨਾਲ ਵੀ ਉਹਨੂੰ ਸੱਦ ਸਕਾਂਗੇ। ਸੋ ਸਾਡੀ ਬੇਨਤੀ ਹੈ ਕਿ ਸਾਰੇ ਹੀ ਭਰਾ ਜਿਹੜੇ ਆ, ਆਪਣੀਆਂ ਸ਼ਿਕਾਇਤਾਂ ਗਿਆਰਾਂ ਤਰੀਕ ਤੋਂ ਹੀ ਸਾਡੀ ਵੈਬਸਾਈਟ ਜਿਹੜੀ ਮੈਂ ਹੁਣੇ ਦਿੰਦਾ, ਉਹਦੇ ਉੱਤੇ WhatsApp number ਵੀ ਆ, ਉਹਦੇ ਉੱਤੇ ਜਿਹੜੀਆਂ ਤੁਸੀਂ ਪਾਉਣੀਆਂ ਮਤਲਬ ਸ਼ੁਰੂ ਕਰ ਦਿਓ, ਤਾਂ ਜੋ ਅਸੀਂ ਨਾਲੋਂ ਨਾਲ ਪਿਛਲੀ ਵਾਰ ਵੀ ਇਦਾਂ ਹੀ ਕੀਤਾ ਸੀਗਾ ਕਿ ਲੋਕਾਂ ਨੇ ਐਡਵਾਂਸ ਸਾਨੂੰ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਭੇਜਤੀਆਂ ਸੀਗੀਆਂ। ਪਰ ਜੇ ਕੋਈ ਮੌਕੇ ਤੇ ਵੀ ਨਾਲ ਲੈ ਆਊ ਤਾਂ ਉਹਦੀ ਵੀ ਆਪਾਂ ਮਤਲਬ ਜਿਹੜੀ ਆ ਕਰਾਂਗੇ, ਪਰ ਸਾਡੇ ਲਈ ਕੰਮ ਕਰਨਾ ਸੌਖਾ ਹੋ ਜਾਂਦਾ ਜੇ ਐਡਵਾਂਸ ਤੁਸੀਂ ਮਤਲਬ ਜਿਹੜਾ ਉਹ ਸਾਨੂੰ ਭੇਜ ਦਿੰਦੇ ਹੋ। ਤੇ ਇੱਕ ਜਿਹੜਾ ਮਤਲਬ ਅਸੀਂ ਮਤਲਬ ਸ਼ਿਕਾਇਤਾਂ ਜਿਹੜੀਆਂ ਇਹ ਅਸੀਂ ਕਹਾਂਗੇ ਕਿ ਤੁਸੀਂ ਜਦੋਂ ਦਰਜ ਕਰਨੀਆਂ ਸ਼ਿਕਾਇਤ ਤੁਸੀਂ ਦਰਜ ਕਰਤੀ ਵੀ, ਪਰ ਮੌਕੇ ਤੇ ਜੇ ਤੁਸੀਂ ਆਪ ਨਹੀਂ ਆ ਸਕਦੇ ਤਾਂ ਆਪਣੇ ਪਰਿਵਾਰ ਦਾ ਕੋਈ ਮੈਂਬਰ, ਆਪਣਾ ਰਿਸ਼ਤੇਦਾਰ, ਆਪਣਾ ਕੋਈ ਦੋਸਤ ਮਿੱਤਰ ਭੇਜੋ ਜਿਹਦੇ ਕੋਲ ਬਾਕੀ ਬਾਕੀ ਡਾਕੂਮੈਂਟ ਵੀ ਹੋਣ। ਸਾਡੇ ਕੋਲ ਕਈ ਫਾਈਲਾਂ ਇਦਾਂ ਦੀਆਂ ਆ ਜਾਂਦੀਆਂ ਜਿਨ੍ਹਾਂ ਨਾਲ ਤੀਹ ਤੀਹ ਚਾਲੀ ਚਾਲੀ ਪੇਪਰ ਹੁੰਦੇ ਆ, ਪਰ ਤੁਸੀਂ ਕੰਪਲੇਂਟ ਆਪਣੀ ਦਰਜ ਕਰਾ ਕੇ ਬਾਕੀ ਫਾਈਲ ਜਿਹੜੀ ਆ ਉਹ ਤੁਸੀਂ ਨਾਲ ਲੈ ਕੇ ਆਓ। ਪਰ ਤੁਸੀਂ ਉਦੋਂ ਤੱਕ ਵੀ ਤੁਸੀਂ, ਕਿਉਂਕਿ ਬਾਈ ਫਰਵਰੀ ਤੱਕ ਇਹ ਖਤਮ ਹੋਣੀਆਂ ਆਪਣੀਆਂ NRI ਮਿਲਣੀ, ਸੋ ਤੁਸੀਂ ਬਾਈ ਫਰਵਰੀ ਤੱਕ ਵੀ ਮੌਕੇ ਦੇ ਉੱਤੇ ਵੀ ਤੁਸੀਂ ਮਤਲਬ ਸਾਨੂੰ ਆਪਣੀ ਕੰਪਲੇਂਟ ਦੇ ਸਕਦੇ ਹੋ, ਕਿਉਂਕਿ ਰੋਜ਼ ਹੀ ਸਵੇਰੇ ਅੱਜ ਵੀ ਤਿੰਨ ਕੰਪਲੇਂਟਾਂ ਹੁਣੇ ਮੀਟਿੰਗ ਤੋਂ ਪਹਿਲਾਂ ਇੱਥੇ ਅਸੀਂ ਹੱਲ ਕੀਤੀ ਹੈ, ਜਿਹੜੀਆਂ ਬਾਹਰਲੇ ਦੇਸ਼ਾਂ ਤੋਂ ਸਾਡੇ ਭਰਾ ਆਏ ਸੀਗੇ। ਉੱਦਾਂ ਤਾਂ ਮੈਂ ਰੋਜ਼ ਹੀ ਇਹ ਕੰਮ ਕਰਦਾ, ਪਰ ਤੁਸੀਂ ਲਗਾਤਾਰ ਮਤਲਬ ਬਾਈ ਫਰਵਰੀ ਤੱਕ ਵੀ ਸਾਨੂੰ ਇਹ ਮਤਲਬ ਕੰਪਲੇਂਟਾਂ ਆਪਣੀਆਂ ਦੇ ਸਕਦੇ ਹੋ। ਬਾਈ ਫਰਵਰੀ ਤੋਂ ਬਾਅਦ ਵੀ ਮਹਿਕਮਾ ਜਿਹੜਾ ਇਸੇ ਕੰਮ ਤੇ ਹੀ ਹੈ। ਮੇਰੀ ਡਿਊਟੀ ਸੀਐਮ ਸਾਹਿਬ ਨੇ ਇਸੇ ਕੰਮ ਤੇ ਲਾਈ ਆ, ਉਹਦੇ ਕੰਮ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ NRI ਜਿਹੜੇ ਆ ਪੰਜਾਬ ਦੇ ਵਿੱਚ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਔਰ NRI ਕਿਸੇ ਵੀ ਮਾਮਲੇ ਵਿੱਚ ਮਤਲਬ ਜਿਹੜੇ ਉਹ ਦੁਖੀ ਨਹੀਂ ਹੋਣੇ ਚਾਹੀਦੇ। ਇਹਨਾਂ ਮਿਲਣੀਆਂ ਦੇ ਵਿੱਚ ਅਸੀਂ ਹੁਣੇ ਮਤਲਬ ਅਸੀਂ ਦੋ ਦਿਨ ਪਹਿਲਾਂ ਹੀ ਮਤਲਬ NRI ਸਭਾ ਦੀ ਪੰਜ ਜਨਵਰੀ ਨੂੰ ਚੋਣ ਹੋਈ ਹੈ ਜਲੰਧਰ ਦੇ ਵਿੱਚ, ਤੇ ਸਾਡੇ ਮੈਡਮ ਪਰਵਿੰਦਰ ਕੌਰ ਬੰਗਾ ਜੀ ਆਸਟ੍ਰੇਲੀਆ ਤੋਂ ਉਹਦੇ ਪ੍ਰਧਾਨ ਬਣੇ ਆ। ਪਿਛਲੀ ਵਾਰ ਵੀ ਸਾਡਾ NRI ਸਭਾ ਨੇ ਬਹੁਤ ਸਹਿਯੋਗ ਕੀਤਾ ਸੀਗਾ, ਕਿਉਂਕਿ ਸੀਐਮ ਸਾਹਿਬ ਉਹਦੇ ਮੁੱਖ ਪੈਟਰਨ ਨੇ, ਮੈਂ ਉਹਦਾ ਪੈਟਰਨ ਆ ਤੇ ਉੱਥੇ NRI ਦਾ ਪ੍ਰਧਾਨ ਸਾਡੀ ਮੈਡਮ ਬਣੀ ਹੈ, ਉਹ ਸਾਡੇ ਨਾਲ ਹੋਣਗੇ। ਉਹਨਾਂ ਦੇ ਰਾਹੀਂ ਵੀ ਤੁਸੀਂ ਆਪਣੀ ਕੋਈ ਸ਼ਿਕਾਇਤ ਜਿਹੜੀ ਭੇਜ ਸਕਦੇ ਹੋ। ਜੇ ਤੁਸੀਂ ਤੁਹਾਡਾ ਕੋਈ ਲਿੰਕ NRI ਸਭਾ ਵਾਲਿਆਂ ਦੇ ਨਾਲ ਆ, ਉਹਨਾਂ ਦੇ ਰਾਹੀਂ ਵੀ ਸਾਨੂੰ ਆਪਣੀ ਸ਼ਿਕਾਇਤ ਜਿਹੜੀ ਆ ਭੇਜ ਸਕਦੇ ਹੋ। ਸੋ ਮੈਂ ਤੁਹਾਨੂੰ ਕਹੂੰਗਾ ਕਿ ਸਾਡੀ ਮਤਲਬ ਜਿਹੜੀ ਮੈਂ ਇਹ ਭਰਾਵਾਂ ਦੇ ਰਾਹੀਂ, ਮੀਡੀਆ ਦੇ ਰਾਹੀਂ ਇਹ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ, ਵੈਸੇ ਅਸੀਂ ਲਾਂਚ ਕਰਤੀ ਸੀ ਉਦੋਂ, ਇਹ ਸਾਡੀ ਵੈਬਸਾਈਟ ਦਾ ਨੰਬਰ ਹੈ, ਇਹ ਸਾਡਾ ਮਤਲਬ ਜਿਹੜਾ WhatsApp number ਹੈ ਥੱਲੇ, ਇਹ ਸਾਡੀ ਜਿਹੜੀ ਈਮੇਲ ਹੈ। ਤੁਸੀਂ ਮਤਲਬ ਨੌ ਤੋਂ ਪੰਜ ਵਜੇ ਤੱਕ ਮੰਡੇ ਟੂ ਫਰਾਈਡੇ ਜਦੋਂ ਮਰਜ਼ੀ ਸਾਨੂੰ ਆਪਣੀ ਕੰਪਲੇਂਟ ਜਿਹੜੀ ਭੇਜ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਤੁਹਾਨੂੰ ਪੂਰਾ ਮਤਲਬ ਜਿਹੜਾ ਅਧਿਕਾਰ ਵੀ ਆ, ਤੁਹਾਡਾ ਹੱਕ ਵੀ ਆ, ਸਰਕਾਰ ਤੁਹਾਡੀ ਆ, ਸਰਕਾਰ ਆਮ ਲੋਕਾਂ ਦੀ ਆ। ਇਸ ਕਰਕੇ ਤੁਸੀਂ ਗਿਆਰਾਂ ਤਰੀਕ ਤੋਂ ਮੇਰੀ ਸਾਰੇ ਹੀ ਦੁਨੀਆ ਭਰ ਦੇ NRI ਨੂੰ ਬੇਨਤੀ ਹੈ ਕਿ ਤੁਸੀਂ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਸਾਡੀ ਵੈਬਸਾਈਟ ਦੇ ਉੱਤੇ ਦਰਜ ਕਰਨੀਆਂ ਸ਼ੁਰੂ ਕਰ ਦਿਓ, ਤਾਂ ਜੋ ਅਸੀਂ ਨਾਲ ਨਾਲ ਹੀ ਉਹਦਾ ਮਤਲਬ ਹੱਲ ਕੱਢਣਾ ਵੀ ਜਿਹੜਾ ਮਤਲਬ ਸ਼ੁਰੂ ਕਰ ਦਈਏ। ਤੁਹਾਨੂੰ ਵੀ ਸੱਦਾ ਕਿ ਤੁਸੀਂ ਖੁਦ ਵੀ ਆਓ, ਔਰ ਜੇ ਤੁਸੀਂ ਤੁਹਾਡੇ ਤੁਹਾਡੇ ਚੋਂ ਕੋਈ ਭਰਾ ਜਿਹੜੇ ਪੰਜਾਬ ਦੇ ਵਿੱਚ ਆਪਣੀ ਇਨਵੈਸਟ ਕਰਨਾ ਚਾਹੁੰਦੇ ਆ, ਉਹ ਵੀ ਤੁਸੀਂ ਆਓ, ਤੁਸੀਂ ਸੀਐਮ ਸਾਹਿਬ ਨੂੰ ਮਿਲੋ, ਉੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਸਰਕਾਰ ਕੰਮ ਕਰ ਰਹੀ ਹੈ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਤੁਹਾਨੂੰ ਇਹ ਸਾਰੀਆਂ ਬੇਨਤੀਆਂ ਕਰਨੀਆਂ ਚਾਹੁੰਦਾ ਸੀਗਾ ਕਿ ਤੁਹਾਡੀਆਂ ਸ਼ਿਕਾਇਤਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਹਮੇਸ਼ਾ ਹੀ ਤਤਪਰ ਆ, ਹਮੇਸ਼ਾ ਹੀ ਹਾਜ਼ਰ ਆ, ਹਮੇਸ਼ਾ ਹੀ ਤੁਹਾਡੇ ਜਿਹੜੀ ਨਾਲ ਹੈ। ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਸੀ।